ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਸ਼ਾਇਦ ਕੋਈ ਅਜਿਹਾ ਹੀ ਵਿੱਦਿਅਕ ਅਦਾਰਾ ਹੋਵੇ ਜਿੱਥੇ ਸਿੱਖਿਆ ਨੂੰ ਲੈ ਕੇ ਇਹ ਜਿਹੜਾ ਆ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ ਹੋਣ। ਤੁਹਾਨੂੰ ਦੱਸ ਦਈਏ ਕਿ ਇਹ ਐਸਾ ਸਿੱਖਿਅਕ ਅਦਾਰਾ ਹੈ ਜਿੱਥੇ ਖੁਦ ਹੀ ਬੱਚੇ ਸਟੂਡੈਂਟ ਨੇ ਤੇ ਖੁਦ ਹੀ ਬੱਚੇ ਜਿਹੜੇ ਨੇ ਉਹ ਟੀਚਰ ਨੇ। ਇੱਥੇ ਬੱਚੇ ਪੜ੍ਹਦੇ ਵੀ ਤੇ ਪੜ੍ਹਾਉਂਦੇ ਵੀ ਨੇ। ਆਓ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਸਕੂਲ ਦਾ ਇਹ ਅਦਾਰਾ ਬਾਬਾ ਆਇਆ ਸਿੰਘ ਰਿਆੜਕੀ ਜਿਹੜਾ ਆ, ਉੱਥੇ ਦੀ ਇਹ ਸਾਰੀ ਕਹਾਣੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਸ਼ਾਇਦ ਕੋਈ ਅਜਿਹਾ ਹੀ ਵਿੱਦਿਅਕ ਅਦਾਰਾ ਹੋਵੇ ਜਿੱਥੇ ਸਿੱਖਿਆ ਲੈ ਰਹੀਆਂ ਵਿਦਿਆਰਥਣਾਂ ਖੁਦ ਹੀ ਅਧਿਆਪਕ ਵਾਂਗ ਪੜ੍ਹਾਉਣ। ਮਾਝੇ ਦਾ ਨਾਮਵਰ ਵਿੱਦਿਅਕ ਅਦਾਰਾ ਬਾਬਾ ਆਇਆ ਸਿੰਘ ਰਿਆੜਕੀ ਕਾਲਜ ਬੱਚਿਆਂ ਨੂੰ ਸਾਫ਼ ਸੁਥਰਾ ਤੇ ਮਿਹਨਤੀ ਜੀਵਨ ਤਰਾਸ਼ ਕੇ ਭਵਿੱਖ ਦੀਆਂ ਮੰਜ਼ਲਾਂ ਵੱਲ ਤੋਰ ਰਿਹਾ ਹੈ। ਬਾਬਾ ਆਇਆ ਸਿੰਘ ਰਿਆੜਕੀ ਕਾਲਜ ਦੀਆਂ ਵਿਦਿਆਰਥਣਾਂ ਇਮਤਿਹਾਨਾਂ ਵੇਲੇ ਖੁਦ ਹੀ ਨਿਗਰਾਨ ਵਜੋਂ ਡਿਊਟੀ ਨਿਭਾਉਂਦੀਆਂ ਹਨ ਅਤੇ ਨਕਲ ਰਹਿਤ ਵਾਤਾਵਰਨ ਸਿਰਜ ਕੇ ਵਿਲੱਖਣ ਇਤਿਹਾਸ ਸਿਰਜ ਰਹੀਆਂ ਹਨ। ਸੰਸਥਾ ਦੇ ਪ੍ਰਬੰਧਕ ਪ੍ਰਿੰਸੀਪਲ ਸਵਰਨ ਸਿੰਘ ਬੱਚਿਆਂ ਦਾ ਜੀਵਨ ਉੱਚਾ ਤੇ ਸੁੱਚਾ ਬਣਾਉਣ, ਵਿੱਦਿਆ ਸਸਤੀ ਤੋਂ ਸਸਤੀ ਦੇਣ, ਬੱਚਿਆਂ ਦਾ ਸਰਬ ਪੱਖੀ ਵਿਕਾਸ, ਸੁਭਾਅ ਮਿਹਨਤੀ ਬਣਾਉਣ, ਨਕਲ ਵਰਗੇ ਕੋਹੜ ਤੋਂ ਦੂਰ ਰਹਿਣ, ਨੈਤਿਕ ਕਦਰਾਂ ਕੀਮਤਾਂ ਦਾ ਪਸਾਰਾ, ਘੱਟ ਖਰਚ ਨਾਲ ਲੋਕਤੰਤਰੀ ਜੀਵਨ ਜਿਉਂਦਿਆਂ ਆਪਣੀ ਮਦਦ ਆਪ ਕਰਦਿਆਂ ਆਤਮ ਨਿਰਭਰ ਤੇ ਆਤਮ ਵਿਸ਼ਵਾਸ ਪੈਦਾ ਕਰਨ ਦਾ ਸੰਕਲਪ ਲੈ ਕੇ ਤੁਰੇ ਹੋਏ ਹਨ। ਅੱਪਰ ਬਾਰੀ ਦੁਆਬ ਨਹਿਰ ਦੇ ਕੰਢੇ ਤੇ ਇਹ ਸ਼ਾਨਦਾਰ ਸੰਸਥਾ ਕਾਦੀਆਂ ਤੋਂ ਛੇ ਕਿਲੋਮੀਟਰ ਪੂਰਬ ਤੇ ਕਾਹਨੂੰਵਾਨ ਤੋਂ ਦਸ ਕਿਲੋਮੀਟਰ ਪੱਛਮ ਦੱਖਣ ਵੱਲ ਸ੍ਰੀ ਹਰਗੋਬਿੰਦਪੁਰ ਸਾਹਿਬ ਗੁਰਦਾਸਪੁਰ ਤੋਂ ਰੋਡ ਉੱਪਰ ਸਥਿਤ ਹੈ। ਗੁਰਦਾਸਪੁਰ ਦੇ ਰਿਆੜਕੀ ਇਲਾਕੇ ਦੇ ਮਹਾਂਪੁਰਖ ਬਾਬਾ ਆਇਆ ਸਿੰਘ ਨੇ ਔਰਤਾਂ ਦੀ ਉੱਚ ਵਿੱਦਿਆ ਲਈ ਇਹ ਸੁਪਨਾ ਲਿਆ ਸੀ, ਜਿਸ ਦੀ ਸ਼ੁਰੂਆਤ ਉੱਨੀ ਸੌ ਪੱਚੀ ਵਿੱਚ ਪੁੱਤਰੀ ਪਾਠਸ਼ਾਲਾ ਦੇ ਰੂਪ ਵਿੱਚ ਕੀਤੀ, ਜੋ ਬਾਅਦ ਵਿੱਚ ਖਾਲਸਾ ਹਾਈ ਸਕੂਲ ਦਾ ਰੂਪ ਧਾਰਨ ਕਰ ਗਈ। ਤੇਈ ਅਪ੍ਰੈਲ ਉੱਨੀ ਸੌ ਅਠਾਹਠ ਨੂੰ ਬਾਬਾ ਜੀ ਦੇ ਸਵਰਗਵਾਸ ਹੋ ਜਾਣ ਨਾਲ ਉਹਨਾਂ ਦਾ ਔਰਤਾਂ ਦੀ ਉੱਚ ਵਿੱਦਿਆ ਦਾ ਸੁਪਨਾ ਜਿਵੇਂ ਤਿੜਕ ਗਿਆ। ਫਿਰ ਉੱਨੀ ਸੌ ਛਿਹੱਤਰ ਵਿੱਚ ਕਾਮਰੇਡ ਸਰਦਾਰ ਚੰਨਣ ਸਿੰਘ ਦੀ ਪ੍ਰਧਾਨਗੀ ਹੇਠ ਤੇ ਪ੍ਰਿੰਸੀਪਲ ਸਰਦਾਰ ਸਵਰਨ ਸਿੰਘ ਵਿਰਕ ਦੀ ਰਹਿਨੁਮਾਈ ਹੇਠ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ ਤੇ ਬਾਬਾ ਆਇਆ ਸਿੰਘ ਦੀ ਯਾਦ ਨੂੰ ਸਮਰਪਿਤ ਇਹ ਕਾਲਜ ਗਰੀਬੀ ਕਾਰਨ ਪੜ੍ਹਨ ਦੀ ਆਸ ਛੱਡ ਚੁੱਕੀਆਂ ਚੌਦਾਂ ਵਿਦਿਆਰਥਣਾਂ ਨਾਲ ਸ਼ੁਰੂ ਹੋਇਆ ਤੇ ਪਰ ਉਪਕਾਰ ਦੇ ਇਸ ਬੂਟੇ ਨੂੰ ਇੰਨਾ ਜ਼ਿਆਦਾ ਫਲ ਪਿਆ ਕਿ ਅੱਜ ਇੱਥੋਂ ਹਜ਼ਾਰਾਂ ਵਿਦਿਆਰਥੀ ਪੜ੍ਹ ਕੇ ਸਰਕਾਰੀ ਉੱਚ ਅਧਿਕਾਰੀ, ਜੱਜ, I R S, A E O, A D O, S D O, J E, doctor, principal, ਵੱਖ-ਵੱਖ ਯੂਨੀਵਰਸਿਟੀਆਂ ਦੇ ਡਿਪਾਰਟਮੈਂਟ ਦੇ ਹੈੱਡ, ਡਾਇਰੈਕਟਰ, ਪ੍ਰੋਫੈਸਰ, ਲੈਕਚਰਰ ਆਦਿ ਹੋਰ ਅਨੇਕ ਮਹਿਕਮਿਆਂ 'ਚ ਮੱਲਾਂ ਮਾਰ ਰਹੇ ਹਨ। ਪੰਜਾਬ ਦੇ ਸ਼ਾਂਤੀ ਨਿਕੇਤਨ ਵਜੋਂ ਜਾਣੀ ਜਾਂਦੀ ਇਸ ਸੰਸਥਾ ਵਿੱਚ ਬੀ ਏ, ਬੀ ਸੀ ਏ ਤੇ ਐਮ ਏ ਦੀ ਪੜ੍ਹਾਈ ਬਿਲਕੁਲ ਮੁਫਤ ਕਰਵਾਈ ਜਾਂਦੀ ਹੈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਇੱਕ ਐਸੇ ਵਿੱਦਿਅਕ ਅਦਾਰੇ ਦੀਆਂ, ਜਿਵੇਂ ਕਿ ਅਸੀਂ ਪਹਿਲਾਂ ਵੀ ਕਹਿ ਕੇ ਹਟੇ ਹਾਂ ਕਿ ਇੱਥੇ ਆਪ ਹੀ ਬੱਚੇ ਸਟੂਡੈਂਟ ਨੇ, ਆਪ ਹੀ ਬੱਚੇ ਟੀਚਰ ਨੇ ਤੇ ਇੱਕ ਦੂਜੇ ਨੂੰ ਪੜ੍ਹਾਉਂਦੇ ਹੋਏ ਬੱਚੇ ਗਾਂਹ ਵੱਧਦੇ ਤੇ ਇਸ ਦੇ ਵਿੱਚ ਜਿਹੜਾ ਆ ਅੱਗੇ ਦੀ ਅੱਗੇ ਮੱਲਾਂ ਮਾਰਦੇ ਨੇ ਤੇ ਇਸ ਕਾਲਜ ਨੂੰ ਬਿਲਕੁਲ ਬਿਨਾਂ ਕਿਸੇ ਖਰਚੇ ਤੋਂ ਚਲਾਇਆ ਜਾਂਦਾ ਹੈ। ਬਾਬਾ ਆਇਆ ਸਿੰਘ ਰਿਆੜਕੀ ਦੀ ਯਾਦ ਵਿੱਚ ਇਹ ਕਾਲਜ ਬਹੁਤ ਹੀ ਸੋਹਣਾ ਤੇ ਸੁੰਦਰ ਹੈ, ਜਿੱਥੇ ਵਿੱਦਿਆ ਨੂੰ ਲੈ ਕੇ ਹਰ ਤਰ੍ਹਾਂ ਦੀ ਜਿਹੜੀ ਹੈ ਉਹ ਇੱਥੇ ਜਿਹੜੀ ਹੈ ਤੁਹਾਨੂੰ ਜਿਹੜੀ ਸੁਚੱਜੇ ਢੰਗ ਨਾਲ ਸਭ ਕੁਝ ਮਿਲ ਜਾਵੇਗਾ ਤੇ ਬੱਚੇ ਪੜ੍ਹ ਲਿਖ ਕੇ ਅੱਗੇ ਵੱਧ ਕੇ ਆਪਣੀਆਂ ਮੰਜ਼ਲਾਂ ਨੂੰ ਜਿਹੜਾ ਨੇ ਉਹ ਹਾਸਲ ਕਰ ਸਕਦੇ ਨੇ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ, ਤਾਂ ਕਿ ਹਰ ਖਬਰ, ਹਰ ਕਹਾਣੀ, ਹਰ ਉਹ ਦਰਦ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ ਜੋ ਕਿ ਤੁਸੀਂ ਦੇਖਣਾ ਚਾਹੁੰਦੇ ਹੋ। ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਖਬਰ ਦੇ ਨਾਲ।
ਬਾਬੂ ਜੀ, ਕੀ ਨਾਮ ਤੁਹਾਡਾ?
ਸਵਰਨ ਸਿੰਘ।
ਕੀ ਇਸ ਕਾਲਜ ਦਾ ਨਾਮ ਹੈ ਜਿਹੜਾ?
ਬਾਬਾ ਸਿੰਘ ਰਿਆੜਕੀ ਕਾਲਜ ਤੁਗਲਵਾਲਾ।
ਪਤਾ ਲੱਗਿਆ ਸਕੂਲ ਦੇ ਵਿੱਚ ਬੱਚੇ ਜਿਹੜੇ ਪੜ੍ਹਦੇ ਆ, ਆਪ ਹੀ ਬੱਚੇ ਪੜ੍ਹਾਉਂਦੇ ਆ ਇੱਕ ਦੂਸਰੇ ਨੂੰ, ਉਹ ਬਾਰੇ ਦੱਸ ਦਿਓ ਥੋੜ੍ਹਾ ਜਿਹਾ।
ਉਹਦੀ ਉੱਨੀ ਸੌ ਛਿਹੱਤਰ 'ਚ ਅਸੀਂ ਇਹ ਕਾਲਜ ਸ਼ੁਰੂ ਕੀਤਾ ਸੀ। ਉਦੋਂ ਸਾਡੇ ਕੋਲ ਟੀਚਰ ਤੇ ਰੱਖੇ ਨਹੀਂ ਜਾ ਸਕਦੇ, ਨਾ ਕਾਲਜ ਬਣਾਇਆ ਜਾ ਸਕਦਾ ਸੀ। ਸਾਡੇ ਕੋਲ ਇੱਕ ਗਿਆਨੀ ਕਲਾਸ ਸੀਗੀ, ਉਹਦੇ ਕੁਝ ਬੱਚੇ ਸੀਗੇ ਜਿਹੜੇ ਅਸੀਂ ਪਲੱਸ ਪ੍ਰੈਪ ਵਿੱਚ ਦਾਖਲ ਕਰ ਲਏ ਤੇ ਉਹਨਾਂ ਨੂੰ ਕਿਹਾ ਪ੍ਰਾਈਵੇਟ ਦਾਖਲਾ ਭੇਜਾਵਾਂਗੇ ਤੇ ਤੁਸੀਂ ਸਾਡੇ ਕੋਲੋਂ ਇਹ ਬੀਏ ਕਰ ਲਓ।
ਹਾਂਜੀ।
ਉਹ ਬੀਏ ਕੀਤੀ, ਹਾਂਜੀ, ਉਹਨਾਂ ਨੂੰ ਅਸੀਂ ਆਪ ਪੜ੍ਹਾਉਂਦੇ ਰਹੇ, ਨਾਲ ਟੀਚਰ ਸਾਡੇ ਪੜ੍ਹਾਉਂਦੇ ਰਹੇ, ਹੋਰ ਮੇਰੇ ਨਾਲ ਦੇ ਸਾਥੀ, ਉਹਨਾਂ ਨੂੰ ਇੱਕੋ ਕਲਾਸ ਸੀਗੀ। ਫਿਰ ਉਹ ਕਲਾਸ ਇੰਨੀ ਵਧੀਆ ਬਣ ਗਈ, ਉਸ ਕਲਾਸ ਨੇ ਆਪਣੀ ਪੜ੍ਹਾਈ ਆਪੇ ਸ਼ੁਰੂ ਕਰ ਲਈ। ਉਦੋਂ ਜਿਹੜੀ ਥੱਲੇ ਵਾਲੀ ਕਲਾਸ ਆ ਗਈ, ਉਹਨਾਂ ਨੂੰ ਉਹ ਪੜ੍ਹਾਉਣ ਲੱਗ ਪਏ, ਉਹਦੀ ਵੀ ਤਿਆਰੀ ਹੋ ਗਈ। ਉਹ ਥੱਲੇ ਵਾਲੇ ਆਈ, ਉਹਨਾਂ ਨੂੰ ਉਹ ਪੜ੍ਹਾਉਣ ਲੱਗ ਪਏ, ਉਦੋਂ ਥੱਲੇ ਵਾਲੇ ਵੀ ਉਹ ਪੜ੍ਹਾਉਣ ਲੱਗ ਪਏ। ਜਿਹੜੇ ਬੀਏ ਵਾਲੇ ਸੀ ਉਹ ਵੱਡੇ ਟੀਚਰ ਬਣ ਗਏ, ਦੂਜੇ ਜਿਹੜੇ ਛੋਟੇ ਛੋਟੇ, ਈਚ ਵਨ ਟੀਚ ਵਨ ਸ਼ੁਰੂ ਹੋ ਗਿਆ। ਔਰ ਬੱਚਿਆਂ ਨੇ ਇਹ ਪ- ਇੱਕ ਨੂੰ ਪੜ੍ਹਾਉਣਾ, ਇੱਕ ਨੂੰ ਪੜ੍ਹਨਾ, ਇੱਕ ਨੂੰ ਅਡਾਪਟ ਕਰਨਾ, ਕਿਆ ਬਾਤ, ਵੰਡਰਫੁਲ। ਸਾਡੇ ਸੈਂਟ ਪਰਸੈਂਟ ਰਿਜ਼ਲਟ ਆਉਂਦਾ ਵੇ। ਵਾਈਸ ਚਾਂਸਲਰ ਡਾਕਟਰ ਕਰਮ ਸਿੰਘ ਗਿੱਲ ਬਹੁਤ ਹੀ ਚੰਗੀ ਪਰਸਨੈਲਿਟੀ ਸੀਗੇ। ਉਹ ਸਾਡੇ ਕਾਲਜ ਆਏ, ਵੇਖ ਕੇ ਹੈਰਾਨ ਪਰੇਸ਼ਾਨ।
ਤੇ ਉਹਨਾਂ ਨੇ ਸਾਨੂੰ ਫਿਰ ਸੈਂਟਰ ਤੇ ਅਟੈਸਟੇਸ਼ਨ ਦੀ ਪਾਵਰ ਦੇ ਦਿੱਤੀ, ਬਖਸ਼ ਵੀ। ਉਹਨਾਂ ਦੇ ਕਾਲਜ ਨਾਲ ਅਸੀਂ ਹੁਣ ਚੱਲ ਰਹੇ। ਫਿਰ ਹਰ ਵਾਈਸ ਚਾਂਸਲਰ ਸਾਹਿਬ ਇੱਥੇ ਆਏ, ਉਹਨਾਂ ਨੇ ਬਹੁਤ ਹੀ ਸਲਾਹਿਆ ਔਰ ਸਾਡੇ ਹੌਸਲੇ ਵੱਧਦੇ ਗਏ। ਹੁਣ ਸਾਡੇ ਕੋਲ ਬਿਨਾਂ ਫੀਸ ਤੋਂ ਹੀ ਐਮਏ ਤੱਕ ਚੱਲ ਰਿਹਾ। ਕੋਈ ਅਸੀਂ ਆਪਣੀ ਫੀਸ ਕਾਲਜ ਦੀ ਕੋਈ ਨਹੀਂ ਦਿੰਦੇ। ਬੱਚੇ ਆਪਣੀ ਕਿਰਤ ਕਰਕੇ, ਕਮਾਈ ਕਰਕੇ ਸਬਜ਼ੀਆਂ ਕੱਢਦੇ ਆ, ਸਬਜ਼ੀਆਂ ਬਣਾਉਂਦੇ ਆ, ਅ, ਖੇਤੀ ਕਰਦੇ ਆ, ਡੇਅਰੀ ਪਾਲਦੇ ਆ, ਦੁੱਧ ਪੀਂਦੇ ਆ, ਫਰੂਟ।
ਟੀਚਰ ਕੋਈ ਟੀਚਰ ਕੋਈ ਨਹੀਂ ਹੈਗਾ?
ਨਹੀਂ, ਟੀਚਰ ਹੁਣ ਸਾਡੇ ਜਿਹੜੇ ਵੱਡੇ ਸੀ ਬੀਏ ਵਾਲੇ, ਉਹ ਜਦੋਂ ਐਮਏ ਕਰ ਲੈਂਦੇ ਆ, ਜਦੋਂ ਪੀਐਚਡੀ ਕਰ ਲੈਂਦੇ ਆ, ਜਦੋਂ ਦੋ ਦੋ ਤਿੰਨ ਤਿੰਨ ਐਮਏ ਕਰ ਲੈਂਦੇ ਆ, ਉਹ ਟੀਚਰ ਹੀ ਹੁੰਦੇ ਆ।
ਹਾਂਜੀ।
ਪਰ ਸਾਡੇ ਕਾਨੂੰਨ ਆ ਕਿ ਕੋਈ ਵੀ ਟੀਚਰ ਜਿਹੜਾ ਆਪਣੀ ਪੜ੍ਹਾਈ ਜਾਰੀ ਨਹੀਂ ਰੱਖਦਾ, ਉਹ ਨਹੀਂ ਸਾਡਾ ਟੀਚਰ ਬਣ ਸਕਦਾ। ਉਹ ਘਰ ਚੱਲਦੇ, ਹੋਰ ਕੋਈ ਕੰਮ ਕਰੇ।
ਪੜ੍ਹਾਇਆ ਜਾਂਦਾ ਇੱਥੇ?
ਹਾਂਜੀ।
ਫਿਰ ਇਹਨਾਂ ਨੂੰ ਧਾਰਮਿਕ ਨਾਲ ਵੀ ਰੱਖਿਆ ਜਾਂਦਾ?
ਹਾਂਜੀ।
ਕਿਸ ਤਰ੍ਹਾਂ ਕੀਤਾ ਜਾਂਦਾ?
ਉਹ ਧਾਰਮਿਕ ਦੇ ਵਿੱਚ ਹਰ ਹਰ ਧਰਮ ਵਾਲੇ ਨੂੰ ਆਪੋ ਆਪਣਾ ਧਰਮ ਦੇ ਜਿਹੜਾ ਮੇਨ ਗ੍ਰੰਥ ਹੈ, ਜਿਹਦਾ ਸੰਦਾ ਗੁਰੂ ਗ੍ਰੰਥ ਸਾਹਿਬ ਆ, ਉਹ ਸਾਡੇ ਬੱਚਿਆਂ ਨੇ ਪੜ੍ਹਨਾ। ਇੱਥੇ ਪੈਂਤੀ ਸੌ ਬੱਚਾ ਆ, ਕਾਲਜ ਵਿੱਚ ਸੌ ਗਿਆ। ਬਾਕੀ ਆ ਫਿਰ ਸਾਡੇ ਚਾਰ ਹੋਰ ਸਕੂਲ, ਸੀਬੀਐਸਈ ਚੱਲ ਰਿਹਾ ਬਹੁਤ ਤਗੜਾ, ਬਾਕੀ ਸੀਨੀਅਰ ਸੈਕੰਡਰੀ ਸਕੂਲ ਚੱਲ ਰਿਹਾ ਬਹੁਤ ਚੰਗਾ, ਏਡਡ ਵਿੰਗ ਚੱਲ ਰਿਹਾ ਬਹੁਤ ਤਗੜਾ, ਪ੍ਰਾਇਮਰੀ ਛੋਟੇ ਛੋਟੇ ਬੱਚਿਆਂ ਦਾ ਚੱਲ ਰਿਹਾ ਬਹੁਤ ਤਗੜਾ।
ਹੋਸਟਲ, ਫਿਰ ਹੋਸਟਲ ਦੇ ਵਿੱਚ ਵੀ ਬੱਚੇ ਪੜ੍ਹਦੇ?
ਹਾਂਜੀ, ਹਾਂਜੀ ਹਾਂਜੀ।
ਹੋਸਟਲ 'ਚ ਵੀ ਰਹਿੰਦੇ ਆ? ਉਹ ਕਿੱਥੋਂ ਕਿੱਥੋਂ ਦੇ ਬੱਚੇ ਕਰਾਉਂਦੇ?
ਉਹ ਬਾਹਰਲੇ ਪਿੰਡਾਂ ਦੇ, ਦੂਰੋਂ ਦੂਰੋਂ ਦੇ, ਬਾਹਰਲੇ ਜ਼ਿਲ੍ਹਿਆਂ ਦੇ।
ਇੱਕ ਹੜ੍ਹਾਂ ਵਾਲਿਆਂ ਵਾਸਤੇ ਤੁਸੀਂ ਕੋਈ ਸਹੂਲਤ ਦਿੱਤੀ ਹੈ, ਕੀ ਸਹੂਲਤ ਹੈ?
ਉਹ ਹੜ੍ਹਾਂ ਦੀ ਤੇ ਅਸੀਂ ਬੜੇ ਚਿਰ ਦੇ, ਜਦੋਂ ਹੜ੍ਹ ਇਹ ਸ਼ੁਰੂ ਹੀ ਹੋਏ ਸੀ ਤੇ ਲੋਕੀ ਅਜੇ ਆਏ ਸੀ ਉੱਥੇ, ਤੇ ਅਸੀਂ ਉਦੋਂ ਹੀ ਬੱਚਿਆਂ ਸਾਡਿਆਂ ਨੇ ਸ਼ੁਰੂ ਕਰਤੇ ਸੀ ਬਿਸਕੁਟ ਵੰਡਣੇ ਉੱਥੇ। ਤੇ ਉਸ ਤੋਂ ਗਾਂਹ ਫਿਰ ਅਸੀਂ ਪੱਠੇ ਪੁੱਠੇ ਵੱਢ ਕੇ ਆਪਣੇ ਉਹ ਵੀ ਭੇਜਦੇ ਰਹੇ, ਫਿਰ ਚਾਰਾ ਭੇਜਦੇ ਰਹੇ। ਫਿਰ ਹੁਣ ਸਾਨੂੰ ਪਤਾ ਲੱਗਾ ਵੀ ਕੋਈ ਸੱਤ ਪਿੰਡ ਆ, ਤੇ ਉਹ ਅਸੀਂ ਪਲਾਨਿੰਗ ਬੱਚਿਆਂ ਨੇ ਬਣਾਈ ਕਿ ਉਹਨਾਂ ਸੱਤਾਂ ਪਿੰਡਾਂ ਦੀ ਐਜੂਕੇਸ਼ਨ ਸਾਰੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਉਹਨਾਂ ਦੀ ਕੋਈ ਫੀਸ ਨਹੀਂ ਹੋਊਗੀ, ਕੋਈ ਖਰਚ ਨਹੀਂ ਹੋਊਗਾ, ਉਹ ਕੱਪੜੇ ਈਵਨ ਸਭ ਕੁਝ ਹੀ ਅਸੀਂ ਦੇਵਾਂਗੇ।
ਕੀ ਨਾਮ ਤੁਹਾਡਾ?
ਪਰਨੀਤ ਕੌਰ।
ਕਿਹੜਾ ਸਕੂਲ ਹੈ, ਕਿਹੜਾ ਕਾਲਜ?
ਬਾਬਾ ਆਇਆ ਸਿੰਘ ਰਿਆੜਕੀ ਕਾਲਜ।
ਕਹਿੰਦੇ ਤੇ ਕਿੱਦਾਂ ਪੜ੍ਹਾਇਆ ਜਾਂਦਾ ਬੱਚਿਆਂ ਨੂੰ?
ਇੱਥੇ ਬਹੁਤ ਵਧੀਆ ਬੱਚੇ ਨੂੰ ਪੜ੍ਹਾਇਆ ਜਾਂਦਾ ਆ, ਮਤਲਬ ਕਿ ਇੱਥੇ ਮਤਲਬ ਇੱਕ ਸਟੂਡੈਂਟ ਇੱਕ ਸਟੂਡੈਂਟ ਨੂੰ ਟੀਚ ਕਰਦਾ ਆ, ਉਹਨੂੰ ਸਮਝਾਉਂਦਾ ਆ, ਮਤਲਬ ਕਿ ਜਿੰਨਾ ਤੱਕ ਐਗਜ਼ਾਮ ਹੁੰਦੇ ਉਹਨੂੰ ਸਾਰੀ ਤਿਆਰੀ ਹੋ ਜਾਂਦੀ ਆ, ਉਹਨੂੰ ਐਗਜ਼ਾਮ ਦੇਣਾ ਵੀ ਸੌਖਾ ਲੱਗਦਾ ਅਤੇ ਡਿਵੀਜ਼ਨਾਂ ਵੀ ਫਸਟ ਆਉਂਦੀਆਂ, ਸੈਕਿੰਡ, ਥਰਡ ਸਾਰਿਆਂ ਦੇ, ਅਤੇ ਬਹੁਤ ਵਧੀਆ ਪੜ੍ਹਾਉਂਦੇ ਆ ਇੱਥੇ।
ਕਹਿੰਦੇ ਸਕੂਲ ਦੀਆਂ ਬੱਚੀਆਂ ਇੱਥੇ ਪੜ੍ਹ ਕੇ ਤੇ ਇੱਥੇ ਹੀ ਬੱਚਿਆਂ ਨੂੰ ਪੜ੍ਹਾਉਂਦੇ, ਇੱਥੇ ਟੀਚਰ ਨਹੀਂ ਹੁੰਦੇ?
ਹਾਂਜੀ, ਟੀਚਰਸ ਵੀ ਹੈਗੇ ਨੇ, ਮਤਲਬ ਜਿਹੜਾ ਇੱਥੇ ਬੱਚਾ ਪੜ੍ਹ ਜਾਂਦਾ ਆ, ਉਹ ਕਿਸੇ ਹੋਰ ਬੱਚੇ ਨੂੰ ਵੀ ਪੜ੍ਹਾਉਂਦੇ ਆ, ਮਤਲਬ ਕਿ।
ਕਿੱਦਾਂ ਫਿਰ ਬੱਚਿਆਂ ਨੂੰ ਪੜ੍ਹਾਉਂਦੇ ਤੁਸੀਂ?
ਇੱਥੇ ਮਤਲਬ ਕਿ ਇੱਕ ਬੱਚਾ ਦੂਸਰੇ ਬੱਚੇ ਨੂੰ ਪੜ੍ਹਾਉਂਦਾ ਆ, ਮਤਲਬ ਕਿ ਅਗਰ ਬੱਚੇ ਨੂੰ ਸਮਝਣਾ ਦੂਸਰੇ ਬੱਚੇ ਨੂੰ ਪੁੱਛਦਾ ਆ। ਮਤਲਬ ਅਗਰ ਪਲੱਸ ਟੂ ਕਲਾਸ ਦਾ ਕੋਈ ਸਟੂਡੈਂਟ ਆ, ਉਹ ਟੈਂਨਥ ਕਲਾਸ ਨੂੰ ਟੀਚ ਕਰਾਉਂਦਾ, ਪਲੱਸ ਵਨ ਨੂੰ ਕਰਾਉਂਦਾ ਆ। ਇੱਦਾਂ ਜੇ ਬੱਚਾ ਆਹ ਪ੍ਰੀਖਿਆ ਮਤਲਬ ਪਾਸ ਕਰਕੇ ਅਗਲੀ ਕਲਾਸ 'ਚ ਹੋ ਗਿਆ ਆ, ਉਹਨੇ ਫਿਰ ਪਲੱਸ ਵਨ ਨੂੰ ਪੜ੍ਹਾਉਣਾ ਆ। ਇੱਦਾਂ ਸਾਰੇ ਬੱਚੇ ਨੂੰ ਪੜ੍ਹਾਉਂਦੇ ਆ, ਪੀਰੀਅਡਸ ਵੀ ਲਗਾਉਂਦੇ ਆ, ਐਡਜਸਟਮੈਂਟ ਵਗੈਰਾ ਵੀ ਸਾਰੇ ਇਹੀ ਕਵਰ ਕਰਦੇ ਨੇ ਸਟੂਡੈਂਟਸ।
ਹਾਂਜੀ ਬੇਟਾ, ਆਪਣਾ ਨਾਮ ਦੱਸੋ।
ਮੇਰਾ ਨਾਮ ਮਹਿਕਦੀਪ ਕੌਰ ਹੈ।
ਬੇਟਾ, ਕਿੱਦਾਂ ਪੜ੍ਹਾਈ ਚੱਲਦੀ ਹੈ?
ਇੱਥੇ ਪੜ੍ਹਾਈ ਬਹੁਤ ਵਧੀਆ ਚੱਲਦੀ ਹੈ। ਜਿਵੇਂ ਛੋਟੀਆਂ ਜਮਾਤਾਂ ਦੇ ਹੁੰਦੇ ਨੇ ਵਿਦਿਆਰਥੀ, ਉਹਨਾਂ ਨੂੰ ਵੱਡੀਆਂ ਜਮਾਤਾਂ ਦੀਆਂ ਸੀਨੀਅਰ ਦੀਦੀਆਂ ਪੜ੍ਹਾਉਂਦੀਆਂ ਨੇ।
ਜਿਹੜੇ ਵੱਡੇ ਹੁੰਦੇ ਫਿਰ ਉਹ ਗਾਂਹ ਗਾਂਹ ਜਿਸ ਵੀ ਆਪੇ ਹੀ ਬੱਚੇ ਪੜ੍ਹਾਉਂਦੇ ਇੱਕ ਦੂਸਰੇ ਨੂੰ?
ਹਾਂਜੀ, ਇੱਥੇ ਜਿਵੇਂ ਦਸਵੀਂ ਦੇ ਬੱਚਿਆਂ ਨੂੰ ਗਿਆਰ੍ਹਵੀਂ, ਪਲੱਸ ਟੂ ਦੇ ਹੈ ਨਾ ਪੜ੍ਹਾ ਦਿੰਦੇ ਨੇ ਅਤੇ ਪਲੱਸ ਟੂ ਅਤੇ ਪਲੱਸ ਵਨ ਦੇ ਬੱਚਿਆਂ ਨੂੰ ਅੱਗੇ B A, B C A ਦੇ ਦੀਦੀਆਂ ਪੜ੍ਹਾਉਂਦੀਆਂ ਨੇ।
ਫਿਰ ਕਿੱਦਾਂ ਦੇ ਨੰਬਰ ਆਉਂਦੇ ਬੱਚਿਆਂ ਦੇ ਸਕੂਲ?
ਬਹੁਤ ਵਧੀਆ ਨੰਬਰ ਆਉਂਦੇ ਨੇ ਅਤੇ ਸਾਰਿਆਂ ਦੇ ਹੀ ਮਤਲਬ ਕੁਝ ਉਹਨਾਂ 'ਚੋਂ ਬੱਚੇ ਮੈਰਿਟ 'ਚ ਆਉਂਦੇ ਨੇ, ਪਰ ਹੁੰਦੇ ਸਾਰੇ ਹੀ ਪਾਸ ਨੇ, ਵਧੀਆ ਨੰਬਰ ਆ।